ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦੋ ਮਿੰਟ ਚੁੱਪ ਕਰ ਜਾਓ ਵੀਰੇ। ਵੀਰ ਜੀ ਅੱਜ ਪੁਲ ਦੇ ਲਾਗੇ ਪਿੰਡ ਗੌਂਸੋਵਾਲ ਮਹਿਤਪੁਰ ਦੇ ਵਿੱਚ ਪੈਂਦਾ ਵੀਰ ਜੀ ਆ ਚੋਰ ਫੜੇ ਆ ਟਰਾਂਸਫਾਰਮਰ ਵਾਲੇ ਨੂੰ ਤਾਂ ਕਰੋ।
ਹਾਂ ਸਗਨ ਪਿੰਡਾ
ਆ ਟਰਾਂਸਫਾਰਮ 5:30 ਵਜੇ ਦਿਨੇ। ਆ ਦੇਖੋ ਜੀ ਇੱਕ ਮੁੰਡਾ ਆ ਧਰਮਕੋਟ ਦਾ ਜੀ ਇੱਕ ਮੁੰਡਾ ਆ ਧਰਮਕੋਟ ਦਾ ਜੀ। ਆ ਇਹਨਾਂ ਟਰਾਂਸਫਾਰਮਰ ਚੋਰੀ ਕੀਤਾ ਸੀਗਾ। ਭਾਜੀ ਪੱਕੂ ਕਿੱਥੇ ਆ? ਆਦਰਸ਼ ਕਲੋਨੀ ਇਹ ਹੈਗੇ ਜੀ ਧਰਮਕੋਟ ਦੇ ਜੀ। ਆ ਮੁੰਡਾ ਜੀ ਇੱਕ ਆ ਜੀ। ਤੁਸੀਂ ਆਪਣੇ ਮੂੰਹ ਆਪ ਬੋਲਦੇ ਕਿਹੜੇ ਕਬਾੜੀਆਂ ਨੂੰ ਵੇਚ ਕੇ ਆਉਂਦੇ ਤੁਸੀਂ?
ਬੱਗੇ ਨੂੰ ਜੀ
ਬੱਗਾ ਕਬਾੜੀਆ ਬੋਲਦੇ ਆ ਜੀ ਇਹ ਧਰਮਕੋਟ।
ਕਲੋਨੀ ਕਿਹੜੀ ਆ?
ਬੱਗਾ ਹਾਂਜੀ
ਬੱਗਾ।
ਕਿਹੜੇ ਸ਼ਹਿਰ ਦਾ?
ਧਰਮਕੋਟ ਦੇ।
ਧਰਮਕੋਟ ਦਾ। ਤੁਸੀਂ ਕਿੰਨੇ ਬੰਦੇ ਆ ਸਾਰੇ ਜਣੇ?
ਇਹ ਪੰਜ ਛੇ ਜਣੇ।
ਪੰਜ ਛੇ ਜਣੇ ਆ ਜੀ ਇਹ। ਠੀਕ ਆ ਬਾਕੀ ਕਿੱਥੋਂ ਦੇ ਆ?
ਧਰਮਕੋਟ ਦੇ।
ਮੋਟਰਸਾਈਕਲ ਕਿਹਦਾ ਵਾ ਨਾਲ ਆ ਜਿਹੜਾ ਵਾ?
ਪਿੱਛੇ ਹੋ ਜਾਓ ਭਈਆ।
ਮੋਟਰਸਾਈਕਲ ਬੋਲੋ ਕਿਹਦਾ ਵਾ ਇਹ ਤੁਹਾਡਾ ਆਪਦਾ ਹੀ ਆ ਕਿਹਦਾ ਵਾ ਇਹ ਮੋਟਰਸਾਈਕਲ ਤੇਰਾ ਵਾ ਜਾਂ ਕਿਹਦਾ ਵਾ?
ਇਹ ਵੀ ਸਾਡਾ ਬਾਈ। ਹਾਂਜੀ
ਕਿਹਦੇ ਨਾਂ ਆ?
ਕਿਹਦਾ ਵਾ ਕਿਹਦਾ ਤੁਹਾਡਾ ਆਪਦਾ ਹੀ ਆ?
ਨਾਂ ਕਿਹਦੇ ਮੋਟਰਸਾਈਕਲ
ਹਾਂਜੀ
ਯਾਰ ਜਿਹਦਾ ਮਰਜ਼ੀ ਹੋਵੇ ਯਾਰ ਜਿਹਦਾ ਮਰਜ਼ੀ ਤੁਹਾਡਾ ਆਪਦਾ ਵਾ ਕਿ ਉਹਦਾ ਵਾ ਢਾਬੇ ਵਾਲੇ ਦਾ ਵਾ ਕਿਹਦਾ ਵਾ ਇਹ?
ਨਾਂ ਕਿਹਦੇ ਮੋਟਰਸਾਈਕਲ ਨਾ ਪੁੱਛੋ ਨਾ।
ਸਾਡਾ ਆਪਦਾ ਬਾਈ।
ਤੁਹਾਡਾ ਆਪਦਾ ਇਹਦੀ ਕਾਪੀ ਆਰਸੀ ਕਿੱਥੇ ਆ?
ਇਹਦੀ ਕਾਪੀ ਕਿੱਥੇ ਆ?
ਕਾਪੀ ਆਰਸ ਨਹੀਂ ਹੈਗੀ
ਹੈ ਨੀ ਜੀ। ਤੇ ਇਹਦਾ ਜਿਹੜਾ ਮੰਗਰ ਅ, ਮਗਰ ਨੰਬਰ ਲਾਇਆ ਵਾ ਦੇਖੋ ਤੁਹਾਨੂੰ ਦਿਖਾਉਂਦੇ ਆ ਓ ਯਾਰ ਕੋਈ ਦੋ ਮਿੰਟ ਚੁੱਪ ਨਹੀਂ ਕਰ ਸਕਦੇ ਯਾਰ
ਉਹ ਸਪਲੈਂਡਰ ਦਾ ਸ਼ੋਅ ਹੋਊਗਾ ਸਾਰੇ ਗੱਲ ਕਰਾਂਗੇ ਹੁਣੇ ਨਹੀਂ।
ਵੀਰ ਜੀ ਆ ਇਹਦਾ ਮੋਟਰਸਾਈਕਲ ਦਾ ਨੰਬਰ ਆ ਜੀ। ਇਹਨੂੰ ਸਰਚ ਮਾਰ ਕੇ ਵੇਖਿਆ ਗਿਆ ਵਾ ਇਹ ਮੋਟਰਸਾਈਕਲ 2005 ਮਾਡਲ ਸਪਲੈਂਡਰ ਦਾ ਆਇਆ ਜੀ। ਮੋਟਰਸਾਈਕਲ ਹੈਗਾ ਜੀ ਇਹ TVS Suzuki ਵਾਲਿਆਂ ਦਾ ਜੀ ਨਵਾਂ ਮੋਟਰਸਾਈਕਲ ਆ ਜੀ ਇਹ।
ਹਾਂਜੀ ਹਾਂਜੀ ਠੀਕ ਹੈ ਜੀ
ਇਹ ਢਾਬੇ ਤੋਂ ਰੋਟੀ ਖਾਧੀ ਆ ਢਾਬੇ ਤੋਂ ਮੁੰਡਿਆਂ ਕੋਲੋਂ ਇਹ ਚੋਰੀ ਚੱਕ ਕੇ ਲਿਆਇਆ ਜਾਂ ਕੀ ਕੀਤਾ ਵਾ, ਇਹ ਵੀਰ ਜੀ ਇਹਨਾਂ ਕੋਲੋਂ ਤਫਤੀਸ਼ ਕੀਤੀ ਜਾਵੇ।
ਹਾਂਜੀ ਅੱਜ ਸਵੇਰੇ ਲੱਗਣਾ ਉਹਨਾਂ ਨੇ
ਅਸੀਂ ਮੁਲਾਜ਼ਮ ਵੀ ਸੱਦੇ ਆ ਇੱਥੇ ਜੀ। ਇਹ 6 ਬੰਦੇ ਆ ਜੀ ਆਪਣੇ ਆਪ ਚ ਬੋਲਦੇ ਆ ਜੀ ਇਹ ਟਰਾਂਸਫਾਰਮ ਇੱਥੋਂ ਸਰਗਰਮ ਬਹੁਤ ਜ਼ਿਆਦਾ ਜੀ ਸਾਡੇ ਤਕਰੀਬਨ ਰੋਜ਼ ਦੇ 5 7 5 7 ਟਰਾਂਸਫਾਰਮ ਲੈਂਦੇ ਆ ਜੀ। ਮੂੰਹ ਤਾਂ ਕਰਾ ਓਏ। ਇਹ ਕਾ ਮੁੰਡਾ ਹੋਰ ਮੂੰਹ ਤਾਂ ਕਰ। ਇਹ ਕਾ ਮੁੰਡਾ ਜੀ ਆ ਦੇਖ ਲਓ ਜੀ ਤੇਰਾ ਨਾਂ ਕੀ ਆ ਬੋਲ? ਆ ਦਵਿੰਦਰ ਮੁੰਡਾ ਬੋਲਦਾ ਜੀ ਨਾਮ ਦਾ ਦਵਿੰਦਰ ਸਿੰਘ। ਪਿੰਡ ਦਾ ਬੋਲਦੇ ਧਰਮਕੋਟ ਦੇ ਪਿਓ ਦਾ ਨਾਂ ਕੀ ਆ?
ਡੈਡੀ ਦਾ ਪੁੱਛੋ
ਮੰਗਲ ਸਿੰਘ ਜੀ ਤੇਰਾ ਵੀ?
ਕਿਧਰੇ ਪੁੱਛੋ
ਵਿਸ਼ਾਲ
ਨਿਸ਼ਾਨ ਤੇਰੇ ਪਿਓ ਦਾ ਨਾਂ ਕੀ ਆ?
ਅਜੀਤ ਸਿੰਘ
ਅਜੀਤ ਸਿੰਘ। ਸੱਚ ਬੋਲੀ ਕੋ ਅੱਗੇ ਹੋਰ ਕੋ ਬੋਲਿਆ ਸੀ?
ਨਹੀਂ ਅਜੀਤ ਹੀ ਹੈ
ਅਜੀਤ ਸਿੰਘ ਆ। ਕਿਹੜਾ ਮਹੱਲਾ ਤੁਹਾਡਾ ਪੈਂਦਾ?
ਆਦਰਸ਼ ਨਗਰ।
ਆਦਰਸ਼ ਨਗਰ। ਅੱਗੇ ਕਿੰਨੀਆਂ ਚੋਰੀਆਂ ਕੀਤੀਆਂ?
ਮੈਂ ਤਾਂ ਦੋ ਤਿੰਨ ਦਿਨ ਹੀ ਹੋਏ ਆ।
ਦੋ ਤਿੰਨ। ਕਿੰਨੇ ਰਾਏ ਦੋ ਦੋ ਤਿੰਨ ਦਿਨਾਂ 'ਚ ਕਿੰਨੇ ਖੋਲੇ ਅੱਗੇ?
ਇਹ ਦੋ ਖੋਲੇ ਆ ਸਿਰਫ ਸਾਰੇ
ਦੋ ਖੋਲਿਆ ਜੀ। ਦੂਜਾ ਕਿੱਥੋਂ ਖੋਲਿਆ ਸੀਗਾ?
ਦੂਜੇ ਦਿਨ ਕੋਲ ਖੋਲੇ
ਨਕੋਦਰ ਤੋਂ ਖੋਲਿਆ। ਕਿੱਥੋਂ ਕਹੋ?
ਉਹ ਵੀ ਇੱਥੇ ਇੱਥੇ ਨਾਲ ਪਿੰਡ ਹੈਗਾ ਬਾਈ ਅੱਗੇ।
ਹੁਣ ਤੁਸੀਂ ਦੱਸੋ ਜੀ ਇਹਨਾਂ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਤੁਸੀਂ ਆਪ ਦੱਸ ਦਿਓ ਜੀ। ਜ਼ਿਮੀਂਦਾਰ ਬਹੁਤ ਪਰੇਸ਼ਾਨ ਆ। ਜੇ ਉੱਥੇ ਜਾਂਦੇ ਟਰਾਂਸਫਾਰਮ ਲੈਣ ਵਾਸਤੇ ਤਾਂ 10000 ਰੁਪਈਆ ਪਹਿਲਾਂ ਮੁਲਾਜ਼ਮਾਂ ਨੂੰ ਮੱਥਾ ਟੇਕਣਾ ਪੈਂਦਾ ਜੀ। ਫੇਰ ਜਾ ਕੇ ਟਰਾਂਸਫਾਰਮ ਮਿਲਦਾ ਜੀ ਪੰਜਵੇਂ ਛੇਵੇਂ ਦਿਨ ਜਾ ਕੇ ਜੀ। ਤਿੰਨ ਚਾਰ ਦਿਨ ਝੋਨੇ ਸੁੱਕਦੇ ਆ ਵੱਖਰੇ ਪੱਠੇ ਸੁੱਕ ਗਏ ਪਨੀਰੀਆਂ ਸੁੱਕ ਗਈਆਂ ਜੀ ਆਹ ਦੇਖ ਲਓ ਜੀ ਬੰਦੇ। ਆਹ ਮੋਟਰਸਾਈਕਲ ਚੋਰੀ ਦਾ ਜੀ ਮੋਟਰਸਾਈਕਲ ਦਾ ਨੰਬਰ ਸਪਲੈਂਡਰ ਮੋਟਰ ਟੀਵੀਐਸ ਸੁਜ਼ੂਕੀ ਦਾ ਜੀ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹ। ਅਸੀਂ ਮੁਲਾਜ਼ਮ ਸੱਦਿਆ ਜੀ ਮੁਲਾਜ਼ਮਾਂ ਨੂੰ ਲੱਗਿਆ ਜੀ ਮੁਲਾਜ਼ਮਾਂ ਦੇ ਹਵਾਲੇ ਕਰਨ। ਆਹ ਦੇਖ ਲਓ ਜੀ ਇਹਨਾਂ ਦੇ ਕੋਈ ਸੱਟ ਪੇਟ ਨਹੀਂ ਜੀ। ਇਹਨਾਂ ਨੂੰ ਕੁੱਟਿਆ ਜ਼ਰੂਰ ਆ ਜੀ ਇਹਨਾਂ ਦੇ ਕੋਈ ਸੱਟ ਪੇਟ ਨਹੀਂ ਆ ਦੇਖ ਲਓ ਜੀ ਇਹਨੇ ਕਰਤੂਤੀ ਖਾਧੀਆਂ ਜੀ ਆਦੀਆਂ ਅਸੀਂ ਮੁਲਾਜ਼ਮਾਂ ਨੂੰ ਲੱਗਿਆ ਜੀ ਫੜਾਉਣ ਇਹ ਆਹ ਦੇਖੋ ਜੀ ਇੱਕ ਮਿੰਟ ਆਹ ਦੇਖੋ ਜੀ ਹੋਰ ਇਹਨਾਂ ਦੇ ਕਾਰਨਾਮੇ ਜੀ ਆਹ ਦੇਖੋ ਤਾਰਾਂ ਦੇ ਨਾਲ ਆਪਦੀਆਂ ਲੱਤਾਂ ਸੀਤੀਆਂ ਹੋਈਆਂ ਜੀ ਪਹਿਲਾਂ ਹੀ ਇਹ ਇਹ ਕੰਮ ਹੀ ਇਹਨਾਂ ਦੇ ਇਹ ਆ ਜੀ ਆ ਦੇਖੋ ਕੋਈ ਡਾਕਟਰੀ ਇਲਾਜ ਨਹੀਂਗਾ।
ਆਹ ਦੇਖ ਲਓ ਜੀ ਕੱਲ ਨੂੰ ਕੋਈ ਇਹਨੂੰ ਹੋਰ ਵੀ ਸਾਹੀ ਨਹੀਂ ਜ਼ਿੰਮੇਵਾਰ ਹੈਗੇ ਜੀ ਆਪਦੀ ਜਾਨ ਦੇ ਆਪ ਜ਼ਿੰਮੇਵਾਰ ਜੀ ਆਹ ਦੇਖ ਲਓ ਜੀ। ਆਹ ਫੜ। ਆਹ ਦੇਖੋ ਜੀ ਆਹ ਆਹ ਕਾਪਰ ਦੇ ਆ ਜੀ ਜਿਹੜੇ ਖੋਲਦੇ ਆ ਜੀ ਆਹ ਦੇਖੋ। ਆਹ ਦੇਖੋ ਜੀ। ਆਹ ਦੇਖੋ ਜੀ। ਆਹ ਮੁੰਡਾ ਜੀ ਆਹ ਦੇਖ ਲਓ ਜੀ।
ਚੰਗੀ ਤਰ੍ਹਾਂ ਬਣਾ ਲਾ
ਗੌਰ ਕਰੋ ਜੀ ਇਹਨਾਂ ਨਾਲ ਪੂਰਾ ਜੀ ਇਹਨਾਂ ਨਾਲ ਦੇ ਚਾਰ ਬੰਦੇ ਹੋਰ ਆ ਜੀ ਇਹ ਦੱਸ ਰਹੇ ਜੀ।
ਇਹਨਾਂ ਇਹ ਵੀ ਪੱਕੀ ਨਿਸ਼ਾਨੀ ਆ ਜਾਂ ਪਾਪਾ ਦਾ ਦੂਜਾ।
ਬਣ ਗਈ ਜੀ।